ਮਿਤੀ 9/5/2025 ਨੂੰ ਸਰਕਾਰ ਦੇ ਵੱਲੋਂ ਇਹ ਕੈਬਨਿਟ ਮੀਟਿੰਗ ਕੀਤੀ ਗਈ ਸੀ। ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਨੇ, ਮੁੱਖ ਮੰਤਰੀ ਜੀ ਨੇ ਐਲਾਨ ਕੀਤਾ ਹੈ ਇਹ ਜਿਹੜਾ ਕਿ 2014 ਤੋਂ ਪਹਿਲਾਂ ਭਰਤੀ ਹੋਏ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਜਿਹੜੀ ਕਿ ਦਿੱਤੀ ਜਾਵੇਗੀ। ਹੁਣ ਇਹ ਵੀ ਕਿਹਾ ਹੈ ਕਿ ਜਿਨ੍ਹਾਂ ਜਿਹੜੀ ਸਿਲੈਕਸ਼ਨ ਹੈ ਜਿਹੜੀ 2014 ਤੋਂ ਪਹਿਲਾਂ ਹੋ ਚੁੱਕੀ ਸੀ, ਪਰੰਤੂ ਜਿਹੜੀ ਅਪਾਇੰਟਮੈਂਟ ਲੈਟਰਸ ਇਸ ਮਿਤੀ ਤੋਂ ਬਾਅਦ ਮਿਲੇ ਸਨ, ਉਹਨਾਂ ਤੇ ਪੁਰਾਣੀ ਪੈਨਸ਼ਨ ਸਕੀਮ ਲਾਗੂ ਹੋਵੇਗੀ। ਮੁੱਖ ਮੰਤਰੀ ਦੇ ਕਹਿਣ ਦੇ ਅਨੁਸਾਰ ਇਸ ਸਾਲ ਕੋਈ ਜਿਹੜੀ ਕਿ 2500 ਦੇ ਕਰੀਬ ਮੁਲਾਜ਼ਮਾਂ ਨੂੰ ਲਾਭ ਹੋਵੇਗਾ। 2500 ਦੀ ਫਿਗਰ ਦੱਸਣ ਜਾਣ ਕਰਕੇ ਇਹ ਅੰਦਾਜ਼ਾ ਵੀ ਲਗਾਇਆ ਜਾ ਸਕਦਾ ਕਿ ਸ਼ਾਇਦ ਮੁੱਖ ਮੰਤਰੀ ਗਲਤੀ ਦੇ ਨਾਲ 2004 ਦੀ ਬਜਾਏ 2014 ਕਹਿ ਗਏ ਹਨ, ਕਿਉਂਕਿ ਜੇਕਰ 2014 ਤੋਂ ਪਹਿਲਾਂ ਦੇ ਮੁਲਾਜ਼ਮਾਂ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਮੁਲਾਜ਼ਮਾਂ ਦੀ ਗਿਣਤੀ ਬਹੁਤ ਹੀ ਵੱਡੀ ਹੋ ਜਾਂਦੀ ਹੈ। ਜੇਕਰ 2014 ਤੋਂ ਪਹਿਲਾਂ ਵਾਲੇ ਸਾਰੇ ਹੀ ਮੁਲਾਜ਼ਮਾਂ ਤੇ ਇਹ ਫੈਸਲਾ ਲਾਗੂ ਕੀਤਾ ਜਾਵੇ ਤਾਂ ਫਿਰ ਤਾਂ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮਾਂ ਨੂੰ ਫਾਇਦਾ ਹੋਣ ਦਾ ਅਨੁਮਾਨ ਵੀ ਲਗਾਇਆ ਜਾ ਸਕਦਾ ਹੈ। ਪਰੰਤੂ ਜੇਕਰ 2004 ਤੋਂ ਪਹਿਲਾਂ ਜਿਹੜੇ ਸਿਲੈਕਟ ਹੋਏ ਮੁਲਾਜ਼ਮਾਂ ਦੇ, ਪਰੰਤੂ ਬਾਅਦ ਦੇ ਵਿੱਚ ਅਪਾਇੰਟਮੈਂਟ ਲੈਟਰਸ ਪ੍ਰਾਪਤ ਕਰਨ ਵਾਲੇ ਮੁਲਾਜ਼ਮਾਂ ਨੂੰ ਕੋਈ ਵੀ ਉਹਨਾਂ ਦੀ ਜਿਹੜੀ ਗਿਣਤੀ ਹੈ 2500 ਦੇ ਲਗਭਗ ਹੀ ਬਣਦੀ ਹੈ, ਤਾਂ ਇਹ ਇੱਕ ਬਹੁਤ ਹੀ ਵੱਡੀ ਪ੍ਰਾਪਤੀ ਹੋਵੇਗੀ, ਕਿਉਂਕਿ ਦੇਰ ਆਏ ਦਰੁਸਤ ਆਏ। ਭਾਵੇਂ ਇੱਕ ਇਹਨਾਂ ਸੰਬੰਧੀ ਕਈ ਜਿਹੜੇ ਕੋਰਟ ਕੇਸ ਵੀ ਚੱਲ ਰਹੇ ਹਨ, ਇਹੋ ਜਿਹੇ ਮੁਲਾਜ਼ਮਾਂ ਦੇ ਬਾਰੇ ਉਹਨਾਂ ਦੇ ਹੱਥ ਦੇ ਵਿੱਚ ਫੈਸਲੇ ਵੀ ਆਏ ਹਨ, ਪਰੰਤੂ ਜੇਕਰ ਸਰਕਾਰ ਨੇ ਹੀ ਖੁਦ ਇਸ ਨੂੰ ਲਾਗੂ ਕਰਨ ਦਾ ਫੈਸਲਾ ਕਰ ਲਿਆ ਹੈ ਤਾਂ ਇਹ ਇੱਕ ਬਹੁਤ ਹੀ ਵੱਡੀ ਗੱਲ ਹੈ, ਕਿਉਂਕਿ ਸਰਕਾਰ ਨੇ ਇਸ ਦੇ ਭਾਵੇਂ ਅਧੂਰਾ ਨੋਟੀਫਿਕੇਸ਼ਨ ਹੀ ਜਾਰੀ ਕੀਤਾ ਹੋਇਆ ਹੈ, ਤਾਂ ਕਿ ਜਿਹੜਾ 18/11/2022 ਨੂੰ ਕੀਤੇ ਗਏ ਨੋਟੀਫਿਕੇਸ਼ਨ ਦੇ ਅਨੁਸਾਰ ਦੇਰ ਸਵੇਰ ਸਰਕਾਰ ਨੂੰ ਬਾਅਦ ਦੇ ਵਾਲੇ ਮੁਲਾਜ਼ਮਾਂ ਵਾਸਤੇ ਹੀ ਪੁਰਾਣੀ ਪੈਨਸ਼ਨ ਬਹਾਲ ਕਰਨੀ ਹੀ ਪਵੇਗੀ। ਇਸ ਦੇ ਵਾਸਤੇ ਸ਼ਾਇਦ ਸਮਾਂ ਲੱਗ ਸਕਦਾ ਹੈ, ਪਰੰਤੂ ਦੇਰ ਸਵੇਰ ਸਰਕਾਰ ਨੂੰ ਇਹ ਲਾਗੂ ਕਰਨੀ ਹੀ ਪਵੇਗੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ 'ਚ ਆਪ ਬਣਨ ਲਈ ਬਹੁਤ ਬਹੁਤ
ਜੀ ਮਾਨ ਵੀ ਤੁਹਾਡੇ ਸਾਰੇ ਅਲਾਉਂਸ ਅਸੀਂ ਲਾਗੂ ਕਰਾਂਗੇ 30 ਅਪ੍ਰੈਲ ਨੂੰ, ਵੀ ਇੱਕ ਅਲਾਉਂਸ ਨਹੀਂ ਲਾਗੂ ਕਰਨਾ। ਉਹ ਵੀ ਪੂਰਾ ਸਪਸ਼ਟ ਨਹੀਂ ਹੈ, ਇਹ ਲਾਰਾ ਹੀ ਆ, ਲਾਰਾ ਹੀ ਆ ਇਹ। ਸੁਪਰੀਮ ਕੋਰਟ ਦਾ ਫੈਸਲਾ ਪੰਜਾਬ ਸਰਕਾਰ ਮੰਨਦੀ ਨਹੀਂ। 17/6/2020 ਵਾਲੇ ਮੁਲਾਜ਼ਮ ਜਿਹੜੇ ਭਰਤੀ ਹੋਏ ਆ, ਉਹਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨ ਵਾਸਤੇ ਸੁਪਰੀਮ ਕੋਰਟ ਨੇ ਕਹਿ ਸੌਰਵ ਸ਼ਰਮਾ ਨੇ ਪਟੀਸ਼ਨ ਪਾਈ ਸੀਗੀ, ਇਹ ਫੈਸਲਾ ਹੋ ਚੁੱਕਿਆ। ਪਰ ਪੰਜਾਬ ਸਰਕਾਰ ਨੇ ਇੱਕ ਚਿੱਠੀ ਕੱਢੀ ਆ ਹੁਣ ਵੀ 17/7/2020 ਤੋਂ ਭਰਤੀ ਮੁਲਾਜ਼ਮ ਸੱਤਵਾਂ ਪੇ ਕਮਿਸ਼ਨ ਲਾਗੂ ਕਰਨਾ, ਚਿੱਠੀ ਕੱਢਤੀ। ਇਹ ਕੱਲ੍ਹ ਚਿੱਠੀ ਹੋਰ ਆਈ ਹੈ 26 ਤਰੀਕ ਨੂੰ, 26 ਅਪ੍ਰੈਲ ਨੂੰ। ਉਹਦੇ ਵਿੱਚ ਸਿਰਫ ਅਧਿਕਾਰੀ ਲਿਖਿਆ ਵੀ ਕੋਈ ਵੀ ਅਧਿਕਾਰੀ ਆ, ਵਿੱਤ ਵਿਭਾਗ ਵੱਲੋਂ ਚਿੱਠੀ ਕੱਢੀ ਗਈ ਆ, ਵੀ ਉਹ ਆਪਣਾ ਮੋਬਾਈਲ ਕਦੇ ਵੀ ਨਹੀਂ ਬੰਦ ਕਰ ਸਕਦਾ, ਨਾ 12 ਨੂੰ ਨਾ ਐਤਵਾਰ ਨੂੰ, ਨਾ 5 ਵਜੇ ਤੋਂ ਬਾਅਦ। ਇਹ ਚਿੱਠੀ ਮੇਰੇ ਕੋਲ ਆ, ਪੜ੍ਹ ਵੀ ਲਿਓ ਬੇਸ਼ੱਕ। ਜੇ ਅਧਿਕਾਰੀ ਨੂੰ ਤਾਂ ਤੇ ਮੁਲਾਜ਼ਮਾਂ ਨੂੰ ਕੱਲ੍ਹ ਨੂੰ ਕਹਿਣਗੇ ਉਹ, ਪਹਿਲਾਂ ਮੋਬਾਈਲ ਤਾਂ ਆਪਣਾ ਕੱਟ ਚੁੱਕੇ ਆ। ਜੇ ਆਪਾਂ ਜੋ ਹਾਲਾਤ ਆ ਸਾਡੇ ਦੇ ਹੈ ਤਾਂ ਸੀਨੀਅਰ ਆਗੂ ਅਕਾਲੀ ਸਿੰਘ, ਵੀ ਅਸੀਂ ਸਾਥੀ ਸਾਥ ਤਾਂ ਦੇਵਾਂਗੇ ਵੀ ਜੇਕਰ ਰਿਟਾਇਰਮੈਂਟ ਤੋਂ ਬਾਅਦ ਸਾਡੇ ਨਾਲ ਜੁੜਨਗੇ। ਪਰ ਜਿਹੜੇ ਆਗੂ ਹੁੰਦੇ ਆ, ਮੇਰੇ ਬਹੁਤ ਆਗੂ ਨਾਲ ਬਾਹਰ ਰਿਹਾ, ਅੱਜ ਵੀ ਰਿਹਾ, ਪਹਿਲਾਂ ਵੀ ਰਿਹਾ। ਸਾਡੇ ਮੰਗਾ ਸਿੰਘ ਪ੍ਰਧਾਨ ਦਾ ਟੀਐਸਯੂ ਦਾ ਪ੍ਰਧਾਨ ਹੁੰਦਾ ਸੀਗਾ। ਹਾਲਾਂਕਿ ਮੈਂ ਜੀਆਈਟੀ ਇੰਪਲਾਈ ਦਾ ਮੈਂਬਰ ਸੀਗਾ, ਆਗੂ ਵੀ ਰਿਹਾ, ਕਨਵੀਨਰ ਵੀ ਰਿਹਾ, ਪਰ ਜੇਕਰ ਉਹਨੂੰ ਕੰਮ ਹੁੰਦਾ ਕੋਈ, ਸਾਨੂੰ ਕੰਮ ਹੁੰਦਾ, ਉਹਨੂੰ ਮੋਬਾਈਲ ਕਰ, ਮੰਗਾ ਸਿੰਘ ਵੀ ਆਇਆ, ਹੁਣੇ ਆਇਆ ਕਹਿੰਦਾ ਸੀਗਾ। ਟੀਐਸਯੂ ਦਾ ਮੈਂ ਮੈਂਬਰ ਹੀ ਸੀਗਾ ਪਹਿਲਾਂ, ਤੇ ਹੁਣ ਮੈਂ ਜੂਨੀਅਰ ਬਣਿਆ, ਪ੍ਰਧਾਨ ਬਣਿਆ ਟੀਐਸਯੂ, ਪਰ ਉਸ ਸਮੇਂ ਮੈਂਬਰ ਨਹੀਂ ਸੀਗਾ। ਪਰ ਆਗੂ ਦਾ ਕੰਮ ਇਹ ਹੁੰਦਾ ਵੀ ਕਿਸੇ ਨੂੰ ਵੀ ਵਿਪਤਾ ਪੈ ਗਈ, ਜੇ ਅਸੀਂ ਕਰਦੇ ਹਾਂ ਗੱਲ ਵੀ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਸਿਧਾਂਤ ਅਪਣਾਉਣ ਵਾਲੀ ਗੱਲ ਕਰਦੇ ਹਾਂ ਆਪਾਂ ਸਾਰੀ, ਮੈਂ ਵੀ ਵਿੱਚੇ ਆਉਣਾ, ਵੀ ਕਿਸੇ ਨੂੰ ਕੋਈ ਵਿਪਤਾ ਪੈ ਗਈ ਉਹਦਾ ਸਾਥ ਦੇਣਾ।